ਮੇਰੇ ਬੱਚੇ ਨੂੰ ਸ਼ਹੀਦੀ ਸਨਮਾਨ ਮਿਲਿਆ ਜਾਵੇ। ਮੇਰੀ ਅੱਜ ਵੀ ਉਹੀ ਮੰਗ ਆ ਕਿ ਮੈਂ ਓਨਾ ਚਿਰ ਉਹਦੀਆਂ ਜਾਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰ।
ਅੰਤਿਮ ਸੰਸਕਾਰ ਸਮੇਂ ਉਸ ਤੋਂ ਬਾਅਦ ਵੀ ਉਹ ਮਾਨ ਸਨਮਾਨ ਮਿਲਿਆ ਜਾਂ ਨਹੀਂ ਮਿਲਿਆ ਜਿਹੜਾ?
ਨਹੀਂ ਮਿਲਿਆ ਸਰ, ਨਹੀਂ ਮਿਲਿਆ ਸਰ ਜੀ, ਕੋਈ ਮਾਨ ਸਨਮਾਨ ਨਹੀਂ ਮਿਲਿਆ ਸਰ।
ਕੀ ਕਹਿਣਾ ਤੁਸੀਂ, ਕੀ ਕਹਿਣਾ?
ਹਾਂਜੀ। ਅਜੇ ਤੱਕ ਤਾਂ ਵੀਰ ਜੀ ਕੋਈ ਨਹੀਂ ਮਿਲਿਆ ਉਹਨੂੰ ਸ਼ਹੀਦੀ ਸਨਮਾਨ। ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚੇ ਨੂੰ ਸ਼ਹੀਦੀ ਸਨਮਾਨ ਮਿਲਿਆ ਜਾਵੇ। ਮੇਰੀ ਅੱਜ ਵੀ ਉਹੀ ਮੰਗ ਆ ਕਿ ਮੈਂ ਓਨਾ ਚਿਰ ਉਹਦੀਆਂ ਜਾਂ ਅਸਥੀਆਂ ਜਲ ਪ੍ਰਵਾਹ ਨਹੀਂ ਕਰੂੰ।
ਕੀ ਕਾਰਨ, ਮਤਲਬ ਜਦੋਂ ਉਹਨਾਂ ਜਿਹੜਾ ਹੈਗਾ ਪਤਾ ਲੱਗਿਆ ਕਿ ਪ੍ਰਾਈਵੇਟ ਐਂਬੂਲੈਂਸ ਤੇ ਹੀ ਜਿਹੜੀ ਹੈਗੀ ਹੈ ਦੇਹ ਲੈ ਕੇ ਆਂਦੀ ਗਈ ਸੀ?
ਸਰ, ਮੈਂ ਤਾਂ ਬੇਹੋਸ਼ ਸੀ, ਮੈਂ ਬਾਹਰ ਜਾ ਕੇ ਕੁਛ ਨਹੀਂ ਦੇਖਿਆ ਜੀ। ਮੈਂ ਕੁਛ ਨਹੀਂ ਇਸ ਬਾਰੇ ਕਹਿ ਸਕਦੀ ਕਿਉਂਕਿ ਮੈਂ ਦੇਖਿਆ ਨਹੀਂ ਕੁਛ ਵੀ, ਮੈਂ ਤਾਂ ਅੰਦਰ ਬੇਸੁਰਤ ਸੀ। ਹਾਂਜੀ।
ਮਤਲਬ ਵੀਰ ਗਤੀ ਨੂੰ ਪ੍ਰਾਪਤ ਹੋਇਆ, ਉਹਨੇ ਦੇਸ਼ ਦੀ ਸੇਵਾ ਕਰਦਿਆਂ ਆਪਣੀ ਜਾਨ ਦਿੱਤੀ ਹੈ।
ਹਾਂਜੀ।
ਤਾਂ ਲੱਗਦਾ ਨਹੀਂ ਕਿ ਉਹਨੂੰ ਪੂਰਾ ਮਾਨ ਸਨਮਾਨ ਜੋ ਮਿਲਣਾ ਚਾਹੀਦਾ ਸੀ ਇੱਕ ਸ਼ਹੀਦ ਜਵਾਨ ਫੌਜੀ ਨੂੰ ਮਿਲਦਾ, ਉਹ ਮਿਲਿਆ ਜਾਂ ਨਹੀਂ ਮਿਲਿਆ?
ਹਾਂਜੀ, ਹਾਂਜੀ।
ਜਿਸ ਤਰ੍ਹਾਂ ਦੇ ਨਾਲ ਤੁਹਾਡੇ ਬੇਟੇ ਨੇ ਦੇਸ਼ ਦੀ ਖਾਤਰ ਆਪਣੀ ਜਾਨ ਦਿੱਤੀ ਹੈ, ਕੀ ਮੰਨਦੇ ਹੋ ਕਿ ਉਹਨੂੰ ਉਹਦੇ ਅੰਤਿਮ ਸੰਸਕਾਰ ਸਮੇਂ ਉਸ ਤੋਂ ਬਾਅਦ ਵੀ ਉਹ ਮਾਨ ਸਨਮਾਨ ਮਿਲਿਆ ਜਾਂ ਨਹੀਂ ਮਿਲਿਆ ਜਿਹੜਾ?
ਨਹੀਂ ਮਿਲਿਆ। ਹਾਂਜੀ। ਨਹੀਂ ਮਿਲਿਆ ਸਰ, ਨਹੀਂ ਮਿਲਿਆ ਸਰ ਜੀ, ਕੋਈ ਮਾਨ ਸਨਮਾਨ ਨਹੀਂ ਮਿਲਿਆ ਸਰ।
ਤੇ ਮੰਗ ਕੀ ਹੈ ਤੁਹਾਡੇ ਪਰਿਵਾਰ
ਮੰਗ ਸਾਡੀ ਇਹ ਹੈ ਕਿ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ, ਮਾਨ ਸਨਮਾਨ ਦਿੱਤਾ ਜਾਵੇ ਤੇ ਮੇਰੇ ਛੋਟੇ ਬੇਟੇ ਨੂੰ ਨੌਕਰੀ ਦਿੱਤੀ ਜਾਵੇ, ਕਿਉਂਕਿ ਮੇਰਾ ਇੱਕ ਬੇਟਾ ਰਹਿ ਗਿਆ, ਇੱਕ ਮੈਂ ਗਵਾ ਚੁੱਕੀ ਹਾਂ, ਮੈਂ ਦੂਸਰੇ ਨੂੰ ਨਹੀਂ ਗਵਾਉਣਾ ਚਾਹੁੰਦੀ, ਉਹ ਮੇਰੇ ਨੇੜੇ ਰਵੇ। ਇੱਕ ਅਗਨੀਵੀਰ ਸਕੀਮ ਬੰਦ ਕੀਤੀ ਜਾਵੇ, ਕਿਉਂਕਿ ਬੱਚੇ ਬਹੁਤ ਡਰ ਗਏ ਇਸ ਗੱਲ ਤੋਂ ਕਿ ਦੇਖੋ ਵੀ ਇਹਨੂੰ ਕੀ ਮਿਲ ਗਿਆ ਵਿਚਾਰੇ ਨੂੰ 4 ਸਾਲਾਂ ਦੀ ਭਰਤੀ ਦੇ ਵਿੱਚ। ਇਹ ਅਗਨੀ ਸਕੀਮ, ਹਾਂਜੀ, ਇਹ ਅਗਨੀ ਸਕੀਮ ਬੰਦ ਕੀਤੀ ਜਾਵੇ।
ਦੀ? ਕਿ ਜਿਹੜਾ ਯੂਨੀਵਰਸਿਟੀ ਵੱਲੋਂ ਅਨਾਉਂਸ ਕੀਤਾ ਗਿਆ ਤੁਹਾਡੇ ਬੇਟੇ ਦੇ ਨਾਮ ਤੇ ਅਵਾਰਡ ਜਾਂ ਤੁਹਾਨੂੰ ਜੋ ਸੁਵਿਧਾਵਾਂ ਦਿੰਦਾ, ਤੁਹਾਡੇ ਤੱਕ ਨਾਲ ਹਾਲੇ ਤੱਕ ਕਿਸੇ ਨੇ ਸੰਪਰਕ ਕੀਤਾ ਕਿ ਪ੍ਰਸ਼ਾਸਨ?
ਨਹੀਂ ਜੀ, ਨਹੀਂ ਜੀ, ਕਿਸੇ ਨੇ ਨਹੀਂ, ਕਿਸੇ ਨੇ ਨਹੀਂ। ਸਾਨੂੰ ਤਾਂ ਤੁਹਾਡੇ ਤੋਂ ਪਤਾ ਲੱਗਾ ਜੀ, ਸਾਨੂੰ ਨਹੀਂ ਇਸ ਗੱਲ ਬਾਰੇ ਪਤਾ ਸੀ। ਹਾਂਜੀ।